ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bahi Ranjit Singh Dhandrian Wala ਦਸਮ ਗ੍ਰੰਥ ਮੰਨਣੇ ਵਾਲਿਆਂ ਨੂੰ ਕਹਿ ਰਹੇ ਆ ਕਿ ਦਸਮ ਗ੍ਰੰਥ ਤੁਸੀਂ ਆਪਣੇ ਘਰ 'ਚ ਅਗਰ ਰੱਖਿਆ ਹੈ, ਉਹਦਾ ਸਤਿਕਾਰ ਕਰਦੇ ਹੋ ਹੈ ਤੇ ਚੰਗੀ ਗੱਲ ਹੈ, ਇਹਦੇ ਨਾਲ ਕਿਸੇ ਨੂੰ ਕੋਈ ਮਸਲਾ ਨਹੀਂ ਹੈਗਾ। ਪਰ ਜਿਹੜੀ ਜਗ੍ਹਾ ਗੁਰੂ ਗ੍ਰੰਥ ਸਾਹਿਬ ਦੀ ਹੈ, ਉਹ ਦਸਮ ਗ੍ਰੰਥ ਨੂੰ ਤੁਸੀਂ ਨਾ ਦੇਵੋ। ਜਿਸ ਤਰ੍ਹਾਂ ਹਰ ਜਗ੍ਹਾ ਦੇ ਵਿੱਚ ਇੱਕ ਹੈੱਡ ਹੁੰਦਾ ਹੈ ਨਾ, ਉਹਦੀ ਇੱਕ ਖਾਸ ਜਗ੍ਹਾ ਹੁੰਦੀ ਹੈ, ਉਹਦੀ ਖਾਸ ਇੱਕ ਇਹਤਰਾਮ ਹੁੰਦਾ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦਾ ਵੀ ਖਾਸ ਇਹਤਰਾਮ ਹੈ। ਦਸਮ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਤੇ ਨਾ ਲਿਆਵੋ। ਇੱਕ ਤਰਫ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਰਿਹਾ ਹੁੰਦਾ ਹੈ, ਜਦਕਿ ਦੂਸਰੀ ਤਰਫ ਦਸਮ ਗ੍ਰੰਥ ਦੀ ਕਥਾ ਕੀਤੀ ਜਾਂਦੀ ਹੈਗੀ ਹੈ, ਜਿਹਦੇ ਨਾਲ ਗੁਰੂ ਗ੍ਰੰਥ ਸਾਹਿਬ ਮੰਨਣੇ ਵਾਲਿਆਂ ਦੀ ਦਿਲ ਆਜ਼ਾਰੀ ਹੁੰਦੀ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਠੇਸ ਪਹੁੰਚਦੀ ਹੈ। ਅਕਾਲ ਤਖਤ ਤੋਂ ਹੁਕਮਨਾਮਾ ਜਿਹੜਾ ਜਾਰੀ ਕੀਤਾ ਗਿਆ ਹੈ, ਉਹ ਇਹ ਹੈ ਕਿ ਦਸਮ ਗ੍ਰੰਥ ਦੇ ਨਾ ਕੋਈ ਹੱਕ 'ਚ ਬੋਲੇ ਤੇ ਨਾ ਕੋਈ ਵਿਰੋਧ 'ਚ ਬੋਲੇ। ਪਰ ਜਦੋਂ ਦਸਮ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦੀ ਥਾਂ ਤੇ ਜਿਹੜਾ ਵਾ ਉਹ ਇੱਜ਼ਤ ਇਹਤਰਾਮ ਦਿੱਤਾ ਜਾਂਦਾ ਹੈਗਾ ਵਾ, ਤੇ ਫਿਰ ਉਹਨਾਂ ਦੇ ਮੰਨਣੇ ਵਾਲਿਆਂ ਦੀ ਦਿਲ ਆਜ਼ਾਰੀ ਹੁੰਦੀ ਹੈ। ਹੋਰ ਕੀ ਕਹਿ ਰਹੇ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਦਿੱਲੀ 'ਚ ਚੱਲਦੀ ਨਾ ਕਥਾ ਦਸਮ ਗ੍ਰੰਥ ਦੀ ਸ਼ੁਰੂ ਕੀਤੀ ਹੈ। ਇਹ ਗੱਲ ਮੇਰੀ ਧਿਆਨ ਨਾਲ ਸੁਣ ਲਿਓ, ਘਰਾਂ 'ਚ ਬੈਠੇ ਵੀ ਸੁਣ ਲਿਓ, ਦਿੱਲੀ ਵਾਲੇ ਖਾਸ ਕਰਕੇ ਸੁਣਿਓ, ਮੁਜ਼ਾਹਰੇ ਵੀ ਕਰਦੇ ਕਈ ਵੀਰ, ਜੋ ਵੀ ਚੱਲ ਰਿਹਾ। ਇੱਕ ਗੱਲ ਸਾਨੂੰ ਸਮਝਣੀ ਪੈਣੀ ਹੈ, ਦਸਮ ਗ੍ਰੰਥ ਨੂੰ ਮੰਨਦਾ ਅਗਲਾ ਲੱਖ ਵਾਰੀ ਮੰਨੇ, ਆਪਣੇ ਘਰੇ ਰੱਖੇ, ਪ੍ਰਕਾਸ਼ ਕਰੇ, ਪੜ੍ਹੇ, ਅਗਲੇ ਦੀ ਮਰਜ਼ੀ ਹੈ, ਅਗਲਾ ਆਜ਼ਾਦ ਹੈ, ਠੀਕ ਹੈ ਨਾ? ਪਰ ਦੁੱਖ ਉਦੋਂ ਲੱਗਦਾ ਜਦੋਂ ਨਾ ਤੁਸੀਂ ਇੱਕ ਆਫੀਸਰ ਨਾਲ ਪਿਆਰ ਕਰਦੇ ਆ, ਕਿਤੇ ਪਿਆਰ ਹੁੰਦਾ ਨਾ, ਤੇ ਅਗਲਾ ਕਹਿੰਦਾ ਯਾਰ ਉਹਦੀ ਕੁਰਸੀ ਤੇ ਨਾ ਬੈਠ। ਕਈ ਬੱਚੇ ਏਦਾਂ ਵੇਖਿਆ ਵੀ ਮੇਰੇ ਡੈਡੀ ਦੀ ਚੇਅਰ ਹੈ, ਏਦਾਂ ਨਹੀਂ ਕਹਿੰਦੇ? ਡਾਈਨਿੰਗ ਟੇਬਲ ਤੇ ਕਈਆਂ ਦੇ ਘਰਾਂ ਦੇ ਵਿੱਚ ਡਾਈਨਿੰਗ ਟੇਬਲ ਦੇ ਉੱਤੇ ਜਿਹੜੀ ਮੇਨ ਚੇਅਰ ਹੁੰਦੀ ਹੈ, ਹੁੰਦੀ ਇੱਕੋ ਜਿਹੀਆਂ ਚੇਅਰਾਂ ਸਾਰਿਆਂ ਦੀਆਂ, ਪਰ ਇੱਕ ਹੈੱਡ ਹੁੰਦੀ ਹੈ, ਮੇਨ ਚੇਅਰ ਹੁੰਦੀ ਹੈ। ਉਹ ਕਹਿੰਦੇ ਆ ਆਹ ਚੇਅਰ ਦੇ ਉੱਤੇ ਬੈਠਣ ਲੱਗਦਾ ਨਾ ਅਗਲਾ, ਨਹੀਂ ਨਹੀਂ ਇੱਧਰ ਬਹਿ ਜਾਓ ਜੀ ਤੁਸੀਂ, ਇੱਥੇ ਸਾਡੇ ਘਰ ਦੇ ਮੁਖੀ ਨੇ, ਮੇਰੇ ਪਿਤਾ ਜੀ ਨੇ ਬੈਠਣਾ। ਇਹ ਜਿਹੜਾ ਹੈੱਡ ਹੈ ਸਾਡੇ ਡਿਪਾਰਟਮੈਂਟ ਦਾ, ਸਾਡੀ ਫੈਮਿਲੀ ਦਾ, ਉਹ ਬੈਠੋ। ਡਿਪਾਰਟਮੈਂਟ ਵਾਲੇ ਕਹਿੰਦੇ ਨੇ ਇੱਥੇ ਸਾਡਾ ਹੈੱਡ ਬੈਠਦਾ, ਇਹ ਉਹਦੀ ਜਗ੍ਹਾ ਹੈ, ਇੱਕ ਰਿਸਪੈਕਟ ਹੈ, ਇੱਕ ਥਾਂ ਹੈ, ਠੀਕ ਹੈ। ਦਸਮ ਗ੍ਰੰਥ ਜਿਹੜਾ ਪੜ੍ਹਦਾ ਜੀ ਸਦਕੇ ਪੜ੍ਹੇ, ਉਹਦੇ ਵਿੱਚੋਂ ਤਿੰਨ ਬਾਣੀਆਂ ਅਕਾਲ ਤਖਤ ਵੱਲੋਂ ਨਿਤਨੇਮ ਵਿੱਚ ਵੀ ਨੇ, ਸਾਰੀ ਦੁਨੀਆ ਹੀ ਪੜ੍ਹਦੀ ਹੈ ਨਿਤਨੇਮ, ਤੇ ਇੱਥੇ ਵੀ ਆਪਣੇ ਵੀ ਹੁੰਦਾ ਹੈ।
ਮਸਲਾ ਹੈ ਜਿਹੜਾ, ਮਸਲਾ ਉਹ ਹੈ ਜਿਹੜੀ ਹੈੱਡ ਦੀ ਚੇਅਰ ਹੈ ਨਾ, ਉਹ ਹੈੱਡ ਕੋਲ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਥਾਂ ਹੈ, ਸਿੱਖਾਂ ਦੇ ਵਿੱਚ ਚਵਰ, ਛਤਰ ਤੇ ਤਖਤ, ਇਹਨਾਂ ਦਾ ਮਾਲਕ ਪਾਤਸ਼ਾਹ ਜੇ ਤੇ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ। ਇਹ ਚੌਰ ਵੀ ਇਹਨਾਂ ਦਾ, ਛਤਰ ਵੀ ਤੇ ਤਖਤ ਵੀ। ਤੁਸੀਂ ਕਿਸੇ ਵੀ ਗ੍ਰੰਥ ਨੂੰ ਪੜ੍ਹੋ, ਘਰੇ ਰੱਖੋ, ਸਤਿਕਾਰ ਕਰ ਲਓ, ਜੋ ਕਰਨਾ ਕਰ ਲਓ, ਪਰ ਇੱਕ ਥਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ, ਉਹ ਨਾ ਕਿਸੇ ਹੋਰ ਨੂੰ ਦਿਓ। ਜਥੇਬੰਦੀਆਂ ਕਈ ਤੇ ਹਜੂਰ ਸਾਹਿਬ ਬਰਾਬਰ ਪ੍ਰਕਾਸ਼ ਹੈ ਗੁਰੂ ਗ੍ਰੰਥ ਸਾਹਿਬ ਦੇ। ਚਵਰ ਵੀ ਹੈ, ਛਤਰ ਵੀ ਹੈ, ਤਖਤ ਵੀ ਹੈ, ਤਿੰਨੇ ਚੀਜ਼ਾਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਦਿੱਤੀਆਂ ਹੋਈਆਂ ਨੇ, ਬਰਾਬਰ ਹੈ। ਉਦੋਂ ਪ੍ਰੋਬਲਮ ਪੈਂਦੀ ਹੈ, ਇਹ ਪ੍ਰੋਬਲਮ ਹੈ। ਅਗਲੀ ਗੱਲ, ਜਿਹੜੀ ਕਥਾ ਹੋਵੇ, ਜਿਹੜੀ ਲੋਕਾਂ ਦੇ ਵਿੱਚ ਪਬਲਿਕ 'ਚ ਹੋਣੀ ਹੈ, ਉਹ ਹੋਵੇ ਗੁਰੂ ਗ੍ਰੰਥ ਸਾਹਿਬ ਦੀ, ਹਰ ਥਾਂ ਤੇ। ਹੁਣ ਹੋਇਆ ਕੀ ਹੈ, 1 ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਵਸ ਹੈ ਤੇ ਉਧਰੋਂ ਬੰਗਲਾ ਸਾਹਿਬ ਉਸੇ ਦਿਨ ਕਥਾ ਸ਼ੁਰੂ ਕਾਹਦੀ ਕਰਾਈ? ਦਸਮ ਗ੍ਰੰਥ ਦੀ। ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ, ਉਦਣ ਤੁਸੀਂ ਦਸਮ ਗ੍ਰੰਥ ਦੀ ਕਥਾ ਕਰਨੀ ਸ਼ੁਰੂ ਕਰਤੀ। ਮਤਲਬ ਇਹ ਜਾਣ ਕੇ ਹੈ। ਇੱਕ ਵਿਚਾਰੇ ਬਾਹਰ ਹੈ ਪਿਆਰ ਕਰਨ ਵਾਲੇ, ਅਗਲਾ ਝੰਡੀਆਂ ਲੈ ਕੇ ਖੜਾ ਹੈ, ਦੁੱਖ ਲੱਗਦਾ ਯਾਰ ਉਹਨਾਂ ਲੋਕਾਂ ਨੂੰ। ਤੁਸੀਂ ਏਡਾ ਧੱਕਾ ਇੱਕ ਧੜੇ ਨਾਲ ਨਾ ਕਰੋ। ਵੇਖੋ, ਅਕਾਲ ਤਖਤ ਵਾਲਿਆਂ ਦਾ ਹੁਕਮਨਾਮਾ ਹੈ ਵੀ ਦਸਮ ਗ੍ਰੰਥ ਦਾ ਹੱਕ 'ਚ ਵੀ ਕੋਈ ਨਾ ਬੋਲੇ ਤੇ ਵਿਰੋਧ ਵਿੱਚ ਵੀ ਕਿਸੇ ਨੇ ਨਹੀਂ ਬੋਲਣਾ। ਇਹ ਹੁਕਮਨਾਮਾ ਹੈ ਅਕਾਲ ਤਖਤ ਦਾ। ਹੁਣ ਦਿੱਲੀ ਵਾਲੇ ਜਿਹੜੇ ਨੇ ਉਹ ਇੱਕੋ ਗੱਲ ਦੇ ਉੱਤੇ ਕਨਸੈਂਟਰੇਟ ਕਰਨ, ਮਤਲਬ ਉਹਦੀ ਸ਼ਬਦਾਵਲੀ ਭਾਸ਼ਾ ਜਿਹੜੀ ਹੈ ਵੀ ਇਹ ਗ੍ਰੰਥ ਦੇ ਪ੍ਰਤੀ ਸ਼ਬਦਾਵਲੀ ਭੈੜੀ ਭੈੜੀ ਅਸੀਂ ਵਰਤਦੇ ਹਾਂ, ਉਹ ਨਾ ਵਰਤੋ। ਇੱਕੋ ਗੱਲ ਤੇ ਕਨਸੈਂਟਰੇਟ ਕਰੋ ਵੀ ਅਕਾਲ ਤਖਤ ਦਾ ਹੁਕਮ ਹੈ ਸੁਣਾਇਆ ਹੋਇਆ ਵੀ ਇਹਦਾ ਕੋਈ ਹੱਕ 'ਚ ਵੀ ਨਾ ਬੋਲੇ ਤੇ ਇਹਦੇ ਵਿੱਚ ਕੋਈ ਵਿਰੋਧ ਵਿੱਚ ਵੀ ਨਾ ਬੋਲੇ। ਵਿਰੋਧ ਵਿੱਚ ਬੋਲਣ ਵਾਲਿਆਂ ਨੂੰ ਤੁਸੀਂ ਪੰਥ ਚੋਂ ਕੱਢ ਦਿੰਦੇ ਹੋ। ਪਹਿਲਾਂ ਕੱਢੇ ਨੇ ਨਾ 4-5, ਗਿਆਨੀ ਭਾਗ ਸਿੰਘ, ਕਾਲਾ ਫਗਾਨਾ, ਪ੍ਰੋਫੈਸਰ ਦਰਸ਼ਨ ਸਿੰਘ ਹੋਣੀ, ਸਾਰੇ ਘੱਗਾ ਜੀ ਹੋਣੀ। ਵਿਰੋਧ 'ਚ ਬੋਲਣ ਵਾਲਿਆਂ ਨੂੰ ਪੰਥ ਚੋਂ ਕੱਢ ਦਿੰਦੇ ਹੋ ਤੇ ਜਿਹੜਾ ਕਥਾ ਕਰਦਾ ਤੁਸੀਂ ਵੱਡੀ ਸਟੇਜ ਤੇ ਬਹਾਲ ਕੇ ਜਾਣ ਕੇ ਕਥਾ ਕਰਾਉਂਦੇ ਹੋ। ਮਤਲਬ ਜੇ ਹੁਕਮਨਾਮੇ ਦੀ ਉਲੰਘਣਾ ਕੌਣ ਕਰ ਰਿਹਾ? ਬੋਲੋ। ਜਿਹੜੇ ਕਥਾ ਕਰ ਰਹੇ ਨੇ। ਜੇ ਇਹ ਕਹਿਣ ਵੀ ਅਸੀਂ ਪ੍ਰਕਾਸ਼ ਵੀ ਨਹੀਂ ਕਰਨ ਦਿਆਂਗੇ ਤੇ ਕਥਾ ਵੀ ਨਹੀਂ ਕਰਨ ਦਿਆਂਗੇ, ਵਿਰੋਧ ਕਰਨ ਵਾਲੇ ਤੁਸੀਂ ਚੁੱਪ ਕਰ ਜਾਓ, ਕੋਈ ਵੀ ਨਹੀਂ ਕਰੇਗਾ।
ਇੱਕ ਨੂੰ ਕਹਿ ਦਿੱਤਾ, ਸ਼ਹਿ ਦਿੱਤੀ ਹੋਈ ਹੈ ਵੀ ਤੁਸੀਂ ਤੇ ਸਭ ਕੁਝ ਕਰੋ, ਹੁਕਮਨਾਮਾ ਤੁਸੀਂ ਮੰਨੋ ਭਾਵੇਂ ਨਾ ਮੰਨੋ, ਕੋਈ ਗੱਲ ਨਹੀਂ, ਜੋ ਮਰਜ਼ੀ ਕਰੋ। ਤੇ ਦੂਜੇ ਧੜੇ ਦੇ ਗਲ 'ਚ ਉਹਦੀ ਅੰਗੂਠਾ ਦੇ ਲੈਂਦੇ ਨੇ। ਪਤਾ ਕਿਉਂ? ਉਹ ਡਾਂਗਾਂ ਵਾਲੇ ਐ, ਤਲਵਾਰਾਂ ਵਾਲੇ ਐ, ਸਿਫਾਰਸ਼ਾਂ ਵਾਲੇ ਐ। ਆਹ ਵਿਚਾਰੇ ਫੱਟੀਆਂ ਲੈ ਕੇ ਖੜਦੇ, ਪੜ੍ਹੇ ਲਿਖੇ ਐ, ਇਹ ਸਿਆਣੇ ਐ, ਇਹ ਲੜਨ ਨਹੀਂ ਜਾਂਦੇ, ਇਹ ਕੁੱਟਣ ਨਹੀਂ ਜਾਂਦੇ, ਇਹ ਲੱਤਾਂ ਨਹੀਂ ਤੋੜਦੇ, ਇਹ ਛਬੀਲਾਂ ਨਹੀਂ ਲਾਉਂਦੇ। ਇਸ ਕਰਕੇ ਇਹ ਧੜੇ ਦੀ ਪਰਵਾਹ ਕੋਈ ਨਹੀਂ। ਡਾਂਗ ਵਾਲਿਆਂ ਦੇ ਅੱਗੇ, ਡੰਡੇ ਅੱਗੇ ਭੂਤ ਨੱਚਦੇ ਆ। ਹੋ ਰਿਹਾ ਨਾ? ਹੁਣ ਜਥੇਦਾਰ ਹੁਕਮਨਾਮਾ ਜਦੋਂ ਜਾਰੀ ਕੀਤਾ, ਫਿਰ ਤੁਸੀਂ ਦੋਨਾਂ ਧੜਿਆਂ ਦੇ ਉੱਤੇ ਰੱਖੋ ਵੀ ਵਿਰੋਧ ਵੀ ਨਹੀਂ ਕੋਈ ਕਰੇਗਾ ਤੇ ਹੱਕ 'ਚ ਵੀ ਨਹੀਂ ਕਰੇਗਾ। ਇੱਕ ਧੜੇ ਨੂੰ ਕਹਿ ਤਾ ਹੁਕਮਨਾਮਾ ਤੁਸੀਂ, ਤੁਹਾਨੂੰ ਨਹੀਂ ਪਰਵਾਹ, ਤੁਸੀਂ ਕਰੀ ਚੱਲੋ, ਤੇ ਸਾਂਝਾ ਫੈਸਲਾ ਕਰਤਾ, ਫਿਰ ਉਹਨੂੰ ਸਾਂਝਾ ਰਹਿਣ ਦਿਓ। ਹੁਣ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਦਿੱਲੀ ਕਮੇਟੀ ਨਹੀਂ ਕਰ ਰਹੀ? ਬੋਲੋ, ਕਰ ਰਹੀ ਹੈ ਨਾ? ਤਾਂ ਫਿਰ ਦਿੱਲੀ ਕਮੇਟੀ ਤੇ ਜਥੇਦਾਰ ਐਕਸ਼ਨ ਲੈਣਗੇ, ਇਹ ਹੁਕਮਨਾਮਾ ਹੈ ਭਾਈ। ਪਰ ਨਹੀਂ, ਉਹ ਆਪਣੇ ਨੇ, ਉਹ ਸਾਡੇ ਨੇ, ਸਿਰਸਾ ਤੇ ਸਾਡਾ, ਅਗਲਾ ਇਹ ਕਹੂਗਾ ਤੂੰ ਕੌਣ ਹੁੰਦਾ ਇਹਦੇ ਤੇ ਹੁਕਮਨਾਮਾ ਇਦਾਂ ਕਿਵੇਂ? ਜਗਤਾਰ ਸਿੰਘ ਤੇ ਸਾਡਾ, ਕੱਲ੍ਹ ਆਪਾਂ ਗੱਲ ਕੀਤੀ ਹੋਈ ਹੈ, ਐਦਾਂ ਕਿਵੇਂ ਕਰ ਲਓਗੇ ਤੁਸੀਂ? ਮਤਲਬ ਇਹ ਹੈ, ਮੈਂ ਫਿਰ ਕਹਿ ਰਿਹਾ ਪਿਆਰਿਓ, ਤੁਸੀਂ ਸੂਰਜ ਪ੍ਰਕਾਸ਼ ਘਰੇ ਰੱਖੋ, ਪੜ੍ਹੋ, ਦਸਮ ਗ੍ਰੰਥ ਘਰੇ ਰੱਖੋ, ਪੜ੍ਹੋ, ਜਿਹੜਾ ਨਿਤਨੇਮ ਹੈ ਉਹ ਵੀ ਕਰੀ ਚੱਲੋ, ਕੋਈ ਪ੍ਰੋਬਲਮ ਨਹੀਂ, ਜੋ ਚੱਲ ਰਿਹਾ ਤੁਸੀਂ ਵਿਧਾਨ ਬਣਾਇਆ, ਬਣਾਈ ਰੱਖੋ, ਪਰ ਚਬਰ ਛਤਰ ਤੇ ਤਖਤ ਕਿਸੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਦੂਜੇ ਨੂੰ ਨਾ ਦਿਓ। ਇਹਦਾ ਮਾਲਕ ਇਹੀ ਹੈ, ਇਹਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਤੇ ਰੱਖੋ ਨਾ, ਉਹਨਾਂ ਪੈਂਤੀਆਂ ਦਾ ਸਤਿਕਾਰ ਤੇ ਰੱਖੋ। ਫਿਰ ਜੇ ਤੁਸੀਂ ਪ੍ਰਕਾਸ਼ ਕਰੋਗੇ, ਫਿਰ ਅਗਲਿਆਂ ਨੇ ਚਰਿੱਤਰ ਵੀ ਪੜ੍ਹ ਪੜ੍ਹ ਕੇ ਸੁਣਾਉਣੇ ਨੇ। ਜੇ ਮੰਨ ਲਓ ਮੈਂ ਅੱਜ ਤੱਕ ਕੋਈ ਚਰਿੱਤਰ ਪੜ੍ਹ ਕੇ ਨਹੀਂ ਸੁਣਾਇਆ, ਜੇ ਮੈਂ ਦਸਮ ਗ੍ਰੰਥ ਦੇ 10 ਚਰਿੱਤਰ ਪੜ੍ਹ ਕੇ ਸੁਣਾ ਦਿਆਂ, ਤਰੀਆ ਚਰਿੱਤਰ ਮਤਲਬ ਔਰਤਾਂ ਚਰਿੱਤਰ ਕਰਦੀਆਂ ਨੇ, ਤੇ ਪਹਿਲਾਂ ਮੈਂ ਕਹਾਂ ਵੀ 18 ਸਾਲ ਤੋਂ ਘੱਟ ਵਾਲੇ ਬੰਦ ਕਰ ਦਿਓ, ਉਦੂੰ ਬਾਅਦ ਮੈਂ ਇਹ ਬੋਲਾਂ ਵੀ ਮੈਂ ਮਾਫੀ ਮੰਗ ਕੇ ਸ਼ੁਰੂ ਕਰਨ ਲੱਗਿਆ, ਤੇ ਜੇ ਮੈਂ ਆਖਾਂ ਵੀ ਮੈਂ ਨਾ ਆਪਣੇ ਕੋਲੋਂ ਨਹੀਂ ਪੜ੍ਹਨਾ, ਉੱਤੇ ਮੈਂ ਪੰਕਤੀ ਪੜ੍ਹ ਦੂੰ, ਥੱਲੇ ਮੈਂ ਜਿਹੜਾ ਅਰਥ ਕੀਤਾ ਹੈ ਸੇਮ ਪੜ੍ਹੂੰ, ਮੈਂ ਆਪਣੇ ਕੋਲੋਂ ਇੱਕ ਲਾਈਨ ਵੀ ਨਹੀਂ ਬੋਲੂੰ ਵੀ ਆਹ ਪੜ੍ਹਤੀ ਪੰਕਤੀ, ਆਹ ਪੜ੍ਹਤਾ ਅਰਥ। 10 ਪੜ੍ਹ ਦਿਆਂਗਾ, 20 ਪੜ੍ਹ ਦਿਆਂਗਾ ਵੀ ਔਰਤਾਂ ਘਰ ਵਾਲਿਆਂ ਨਾਲ ਏਦਾਂ ਧੋਖਾ ਕਰਦੀਆਂ ਨੇ, ਤੇ ਬੀਬੀਆਂ ਘਰਾਂ 'ਚ ਬੈਠੀਆਂ ਕਹਿਣਗੀਆਂ ਸ਼ਰਮ ਦਾ ਘਾਟਾ ਹੈ ਕੀ ਔਰਤਾਂ ਹੀ ਚਰਿੱਤਰ ਕਰਦੀਆਂ ਨੇ? ਚਰਿੱਤਰ ਬੰਦੇ ਜ਼ਿਆਦਾ ਕਰਦੇ ਨੇ ਕਿ ਔਰਤਾਂ ਕਰਦੀਆਂ ਨੇ? ਜਰਾ ਦੱਸਿਓ। ਔਰਤਾਂ ਨਾਲ ਧੋਖੇ ਬੰਦੇ ਜ਼ਿਆਦਾ ਕਰ ਰਹੇ ਨੇ, ਬਾਹਰ ਬੰਦੇ ਫਿਰਦੇ ਨੇ, ਫਿਰ ਬੰਦਿਆਂ ਦੇ ਚਰਿੱਤਰ ਵੀ ਹੈਗੇ ਨੇ, ਔਰਤਾਂ ਦੇ ਨੇ।
ਤੇ 10-10 ਚਰਿੱਤਰ ਪੜ੍ਹ ਕੇ ਸੁਣਾਉਣੇ ਨੇ, ਨਾ ਤੇ ਬੋਲਣਾ, ਆਪਣੇ ਕੋਲੋਂ ਕੁਝ ਨਹੀਂ ਪੜ੍ਹਨਾ। ਆਹ ਪੰਕਤੀ ਹੈ, ਆਹ ਇਹਦਾ ਅਰਥ ਹੈ, ਮੈਂ ਆਪਣੇ ਕੋਲੋਂ ਨਹੀਂ ਕਰਨੇ, ਮੈਂ 20 ਚਰਿੱਤਰ ਪੜ੍ਹ ਦੇਣਾ। ਤੇ ਸੱਚੀ ਗੱਲ ਇਹ ਹੈ, ਆਪਣੀ ਜ਼ਬਾਨ ਤੋਂ ਕਦੇ ਗਾਲ ਨਹੀਂ ਕੱਢੀ, ਕਿਸੇ ਗੁਪਤ ਅੰਗ ਦਾ ਨਾਂ ਨਹੀਂ ਲਿਆ ਮੈਂ ਆਪਣੀ ਜ਼ਬਾਨ ਤੋਂ। ਪਰ ਮੇਰੇ ਲਈ ਉਹ ਮਨਹੂਸ ਦਿਨ ਹੋਏਗਾ ਜਿੱਦਣ ਮੈਨੂੰ ਉਹ ਭੈੜੇ ਭੈੜੇ ਨਾਂ ਲੈਣੇ ਪੈਣਗੇ ਵੀ ਐਦਾਂ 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 ਐਦਾਂ। ਕੀ ਕਰਾਂਗਾ ਉਦੋਂ? ਤੇ ਜਿਹੜੇ ਬੰਦੇ ਘਰਾਂ 'ਚ ਕਥਾ ਸੁਣਦੇ ਨੇ ਸਾਡੀ, ਉਹ ਕਹਿਣਗੇ ਯਾਰ ਬੰਦ ਕਰੋ ਯਾਰ, ਇਹ ਬੰਦਾ ਕੀ ਕਰ ਰਿਹਾ। ਤੇ ਉਹਨੂੰ ਜਦੋਂ ਦੱਸਾਂਗੇ ਵੀ ਇਹ ਤੇ ਰੁਮਾਲਾ ਵੀ ਪਾਉਂਦੇ ਆ, ਚੌਰ ਵੀ ਤੇ ਛਤਰ ਵੀ, ਤੇ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਨੇ ਲਿਖਿਆ। ਉਹ ਬੰਦਾ ਯਾਰ ਜਿਨ੍ਹਾਂ ਨੇ ਸੁਣਾਏ ਨੇ ਨਾ ਚਰਿੱਤਰ, ਉਹ ਬਹੁਤੀ ਦੁਨੀਆ ਨੇ ਨਹੀਂ ਸੁਣੇ, ਬਹੁਤਿਆਂ ਨੂੰ ਤੇ ਪਤਾ ਹੀ ਨਹੀਂ ਵੀ ਗੱਲ ਕੀ ਹੈ। ਉਹ ਤੇ ਜਦੋਂ ਜਾਪ ਸਾਹਿਬ ਦਾ ਨਾਂ ਆਉਂਦਾ, ਚੌਪਈ ਸਾਹਿਬ ਦਾ ਨਾਂ ਆਉਂਦਾ, ਭੜਕ ਜਾਂਦੇ ਨੇ ਨਾਲ ਦੀ ਨਾਲ, ਕਹਿੰਦੇ ਹੈਂ ਇਹ ਕੌਣ ਹੁੰਦੇ ਨੇ? ਉਹਨਾਂ ਨੂੰ ਪੂਰੀ ਗੱਲ ਦਾ ਪਤਾ ਹੀ ਨਹੀਂ। ਆਮ ਲੋਕੀ ਤੇ ਭੋਲੇ, ਕਈਆਂ ਨੂੰ ਤੇ ਯਾਰ ਇਹ ਨਹੀਂ ਪਤਾ ਵੀ ਚੌਪਈ ਸਾਹਿਬ ਗੁਰੂ ਗ੍ਰੰਥ ਸਾਹਿਬ 'ਚ ਹੈ ਕਿ ਦਸਮ ਗ੍ਰੰਥ 'ਚ ਹੈ, ਕਈਆਂ ਨੂੰ ਤੇ ਇਹ ਵੀ ਨਹੀਂ ਪਤਾ। ਤੇ ਜੇ ਪੜ੍ਹ ਦਈਏ ਤੇ ਫੇਰ ਕਹੀਏ ਵੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਔਰਤਾਂ ਧੋਖਾ ਕਰਦੀਆਂ ਨੇ, ਔਰਤਾਂ ਇਹ ਕਰਦੀਆਂ ਨੇ, ਔਰਤਾਂ ਇਹ ਕਰਦੀਆਂ ਨੇ, ਤੇ ਔਰਤਾਂ ਕਹਿਣਗੀਆਂ ਯਾਰ ਪਾਤਸ਼ਾਹ ਦੀ ਮਾਂ ਵੀ ਸੀ, ਘਰ ਵਾਲੀ ਵੀ ਸੀ, ਐਦਾਂ ਕਿਵੇਂ ਹੋ ਗਿਆ, ਮਹਾਰਾਜ ਕਿਵੇਂ ਸੋਚ ਸਕਦੇ ਨੇ? ਧੋਖਾ ਤੇ ਬੰਦੇ ਵੀ ਕਰਦੇ ਨੇ, ਔਰਤਾਂ ਵੀ ਕਰਦੇ ਨੇ, ਪਰ ਐਦਾਂ ਕਿਵੇਂ ਹੋ ਗਿਆ ਯਾਰ? ਪਰ ਮੈਂ ਸੱਚ ਕਹਿ ਰਿਹਾ ਕਿ ਅਸੀਂ ਸੂਰਜ ਪ੍ਰਕਾਸ਼ ਦੀ ਗੱਲ ਕੀਤੀ ਸੀ, ਅਗਲੇ ਇੱਥੇ ਤੱਕ ਆ ਗਏ। ਜਿੱਦੇ ਮੈਂ ਪੜ੍ਹ ਕੇ ਸੁਣਾਤਾ, ਐ ਗ੍ਰੰਥ ਅੱਗੇ ਰੱਖਤਾ, ਕਰਨਗੇ ਕੀ ਸਾਡਾ? ਪਰ ਜਿਹੜੇ ਹਿਸਾਬ ਨਾਲ ਇਹ ਧੱਕਾ ਕਰਦੇ ਆ, ਤੇ ਸੁਣਾ ਦਿਆਂਗੇ, ਕਿਹੜੀ ਗੱਲ ਹੈ ਯਾਰ। ਮਾਫੀ ਪਹਿਲਾਂ ਮੰਗ ਲਾਂਗੇ, ਪਹਿਲਾਂ ਕਹਾਂਗੇ ਬੀਬੀਆਂ ਬੰਦੇ ਅੱਡ ਅੱਡ ਸੁਣੋ, ਅਲੱਗ-ਅਲੱਗ ਸੁਣੋ, ਇਕੱਠੇ ਨਾ ਬਹਿ ਕੇ ਸੁਣਿਓ। ਫਿਰ ਕਹਿ ਦਿਆਂਗੇ ਵੀ ਬੱਚੇ ਵੀ ਪਰੇ ਕਰ ਦਿਓ। ਔਖੇ ਸੌਖੇ ਹੋ ਕੇ ਸਬਰ ਦਾ ਘੁੱਟ ਭਰ ਕੇ, ਕੌੜਾ ਘੁੱਟ ਪੜ੍ਹ ਦਿਆਂਗੇ। ਉਹ ਸ਼ਬਦ ਜਦੋਂ ਉਹਦੇ ਸ਼ਬਦ ਬੋਲੇ ਜਾਣਗੇ, ਉਸਤਰਿਆਂ ਦੀਆਂ ਗੱਲਾਂ ਹੋਣਗੀਆਂ ਨਾ ਜਦੋਂ, ਉਸਤਰੇ ਵਰਤੇ ਕਿੱਦਾਂ, ਕੀ ਮਤਲਬ ਯਾਰ ਮਰਨ ਹੋ ਜਾਏਗਾ। ਆਪਣੇ 'ਚ ਤੇ ਹਿੰਮਤ ਨਹੀਂ ਪੈਂਦੀ, ਔਖਾ ਲੱਗਦਾ ਵੀ ਕਿਵੇਂ ਪੜ੍ਹੀਏ। ਮਤਲਬ ਇਹ ਕਿਹਨੇ ਲਿਖਿਆ ਜੀ? ਗੁਰੂ ਗੋਬਿੰਦ ਸਿੰਘ। ਐਡੀਆਂ ਸਟੋਰੀਆਂ ਇਦਾਂ ਦੀਆਂ ਜਿਹੜੀਆਂ ਬੰਦਾ ਖੁੰਢਾਂ ਤੇ ਬਹਿ ਕੇ ਵੀ ਗੱਲਾਂ ਨਹੀਂ ਕਰਦਾ। ਤਾਂ ਕਰਕੇ ਹੁਣ ਤੁਸੀਂ ਪ੍ਰਕਾਸ਼ ਕਰੋਗੇ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਦੀ ਭਾਵਨਾ ਨਹੀਂ ਭਟਕਦੀ। ਜੇ ਤੁਸੀਂ ਕਹਿੰਦੇ ਭਾਵਨਾ ਭਟਕਦੀ ਹੈ, ਯਾਰ ਉਹ ਵੀ ਤੇ ਭਾਵਨਾ ਵਾਲੇ ਐ। ਅਗਲਾ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਦਾ ਤਾਂ ਖੜਾ ਫੱਟੀਆਂ ਲੈ ਕੇ, ਕਿਹਦਾ ਜੀ ਕਰਦਾ? ਉਹ ਵੀ ਉਹਨਾਂ ਦੀ ਭਾਵਨਾ ਵੀ ਤਾਂ ਭਟਕਦੀ ਹੈ।
ਹੁਣ ਇਹਨਾਂ ਦੀ ਭਾਵਨਾ ਮਿੰਟ 'ਚ ਭੜਕ ਜਾਂਦੀ ਹੈ, ਤੇ ਜੇ ਦੂਜੇ ਭਾਵਨਾ ਭੜਕਾਉਣ ਦਾ 295 ਦਾ ਪਰਚਾ ਦਰਜ ਕਰਾਉਣ ਲੱਗ ਜਾਣ ਵੀ ਆਹ ਅਕਾਲ ਤਖਤ ਦਾ ਹੁਕਮਨਾਮਾ ਹੈ, ਇਹ ਸਾਡੀ ਭਾਵਨਾ ਭਟਕਦੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਪਿਆਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦਾ ਚਵਰ ਛਤਰ ਤਖਤ ਕਿਸੇ ਹੋਰ ਨੂੰ ਨਹੀਂ ਜਾਣਾ ਚਾਹੀਦਾ। ਲੈ ਮੈਂ ਇੱਥੇ ਬੋਲਦੇ ਆ ਵੀ ਸਾਰੇ ਪੰਜਾਬ ਦੇ ਵਿੱਚ ਪਰਚੇ ਕਰਾ ਦਿਓ, ਹੁਕਮਨਾਮਾ ਨਾਲ ਲੈ ਜਾਓ। ਫਿਰ ਜੇ ਪਰਚੇ ਪਰਚੇ ਖੇਡਣ ਲੱਗੇ, ਫਿਰ ਜੇ ਭਾਵਨਾ ਭਾਵਨਾ ਖੇਡਣ ਲੱਗੇ ਤੇ ਭਾਵਨਾ ਤੇ ਦੂਜੇ ਦੀ ਵੀ ਭਟਕਦੀ ਏ, ਪਰ ਇੱਕ ਧਿਰ ਤੇ ਚੁੱਪ ਹੈ ਯਾਰ, ਉਹ ਤੇ ਕੁਝ ਕਹਿੰਦੀ ਨਹੀਂ। ਆਪਾਂ ਨਾ ਪਰਚਿਆਂ ਦੇ ਰਾਹ ਪਈਏ, ਨਾ ਮਾਰਨ ਰਾਹ ਪਈਏ, ਨਾ ਛਬੀਲਾਂ ਦੇ ਰਾਹ ਪਈਏ, ਅਸੀਂ ਤੇ ਕਹਿੰਦੇ ਕੁਝ ਨਹੀਂ। ਇਹ ਤਾਂ ਇੰਨਾ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਰੱਖੋ, ਆਪਣੇ ਘਰੇ ਪੜ੍ਹੋ, ਰੱਖੋ ਜਿੰਨੇ ਗ੍ਰੰਥ ਚਾਹੇ ਯਾਰ ਤੁਸੀਂ ਕਾਮਾ ਸੂਤਰਾ ਵੀ ਰੱਖੀ ਰੱਖੋ, ਕਿਹਨੇ ਰੋਕਿਆ ਤੁਹਾਨੂੰ? ਜਿਹੜਾ ਪੜ੍ਹਨਾ ਪੜ੍ਹੀ ਜਾਓ, ਦੁਨੀਆ ਹੀ ਪੜ੍ਹੀ ਜਾਂਦੀ ਹੈ। ਅਗਲਾ ਫੋਨ 'ਚ ਪਤਾ ਨਹੀਂ ਕੀ ਕੁਝ ਰੱਖੀ ਬੈਠਾ, ਕਿਹਨੇ ਰੋਕਿਆ? ਪਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਇੱਕ ਚਵਰ ਤੇ ਛਤਰ ਤੇ ਤਖਤ, ਉਹ ਸੁਣਨ ਵਾਲਿਓ ਘਰਾਂ 'ਚੋਂ ਭਾਈ, ਭਾਵੇਂ ਟਕਸਾਲੀ ਹੋ, ਭਾਵੇਂ ਨਿਹੰਗ ਹੋ, ਭਾਵੇਂ ਬਾਬੇ ਬੰਤੇ ਦੇ ਚੇਲੇ ਹੋ, ਕੋਈ ਵੀ ਹੋ, ਤੁਸੀਂ ਇੰਨੀ ਕੁ ਤੇ ਵੇਖ ਲਓ ਵੀ ਕੀ ਇੱਕ ਕੁਰਸੀ ਉਸ ਇੱਕ ਦੀ ਨਹੀਂ ਹੋਣੀ ਚਾਹੀਦੀ, ਇੱਕ ਚੇਅਰ ਇੱਕ ਦੀ ਨਹੀਂ ਹੋਣੀ ਚਾਹੀਦੀ, ਇੱਕ ਆਸਣ ਇੱਕ ਦਾ ਨਹੀਂ ਹੋਣਾ ਚਾਹੀਦਾ? ਤੁਹਾਡੇ ਬਾਬਿਆਂ ਦੇ ਆਸਣ ਨੇ ਯਾਰ। ਕਈ ਤੇ ਬਾਬਾ ਬੰਤਾ ਸਿੰਘ ਦੀ ਸੀਟ ਤੇ ਨਹੀਂ ਬਹਿੰਦਾ ਹੋਣਾ ਵੀ ਬਾਬਾ ਜੀ ਦੀ ਸੀਟ ਆ, ਪਿੱਛੇ ਬੈਠ। ਤੇ ਗੁਰੂ ਗ੍ਰੰਥ ਸਾਹਿਬ ਦੀ ਤੇ ਥਾਂ ਤੇ ਉਹਨਾਂ ਦੇ ਰੱਖੋ। ਸਿੱਖਾਂ 'ਚ ਜੇ ਕੋਈ ਚੌਰ ਕੀਤਾ ਜਾਂਦਾ ਤੇ ਗੁਰੂ ਗ੍ਰੰਥ ਸਾਹਿਬ ਤੇ, ਸਿੱਖਾਂ ਵਿੱਚ ਜੇ ਕੋਈ ਤਖਤ ਲੱਗਦਾ ਤੇ ਗੁਰੂ ਗ੍ਰੰਥ ਸਾਹਿਬ ਲਈ, ਸਿੱਖਾਂ ਵਿੱਚ ਜੇ ਚੰਦੋਆ ਲੱਗਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਤੇ। ਇਦਾਂ ਕਹੋ। ਪਰ ਕਿਹੜੀਆਂ ਮਾਰਦੇ ਆ ਗੱਲਾਂ ਅਸੀਂ ਯਾਰ। ਵੇਖੋ, 700 ਸਰੂਪ ਬਣਦਾ ਹੈ, 450 ਕੈਨੇਡਾ ਵਿੱਚ ਸਲਾਬਿਆ ਗਿਆ ਤੇ 300 ਤੋਂ ਉੱਪਰ ਸਰੂਪ ਉਹ ਨੇ।